ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ ਜ਼ਿਲ੍ਹਾ ਸੰਗਰੂਰ ਪਿੰਡ ਢੜੀਆਂ ਮੈਨੂੰ ਡਿਸਕ ਦੀ ਪ੍ਰੋਬਲਮ ਸੀ ਇਹ ਮੈਨੂੰ 2011 ਦੇ ਵਿੱਚ ਲਗਭਗ ਮੈਂ ਆਰਮੀ ਪਰਸਨਲ ਹਾਂ ਹੁਣ ਇੱਕ ਸਰਸੂਨ ਇਸ ਟਾਈਮ 2019 'ਚ ਪੈਨਸ਼ਨ ਆਇਆ ਸੀ ਜੀ ਮੈਨੂੰ ਇਹ ਛੱਟ ਲੱਗੀ ਸੀ ਮੇਰੇ ਡਿੱਗਣ ਕਾਰਨ 2011 ਦੇ ਵਿੱਚ ਉਸ ਤੋਂ ਬਾਅਦ ਦੇ ਵਿੱਚ ਮੇਰੇ ਡਿਸਕ ਦੇ ਵਿੱਚ ਪੇਨ ਇੰਨੀ ਜ਼ਿਆਦਾ ਹੁੰਦੀ ਸੀ ਕਿ ਮੇਰੇ ਤੋਂ ਉੱਠਿਆ ਵੀ ਨਹੀਂ ਜਾਂਦਾ ਨਾ ਤੁਰਿਆ ਜਾਂਦਾ ਹੈ ਨਾ ਵਜਨ ਚੱਕਿਆ ਜਾਂਦਾ ਹੈ ਜਿਸ ਕਰਕੇ ਮੈਂ ਫਿਰ 2019 ਚ ਪੈਨਸ਼ਨ ਆ ਗਿਆ ਬਹੁਤ ਆਉਂਦਾ ਘਰੇ ਆ ਕੇ ਅਰੈਸਟ ਕਰਨ ਵਾਸਤੇ ਵੀ ਫਰਕ ਪੈ ਜੂਗਾ ਉਸ ਤੋਂ ਬਾਅਦ ਮੈਨੂੰ ਜੀ ਜਿਵੇਂ ਪ੍ਰੋਜੈਕਟ ਦਾ ਇਹਦਾ ਪਤਾ ਲੱਗਿਆ ਜੀ ਉਹ ਭਾਜੀ ਇਲਾਜ ਕਿੰਨਾ ਕਰਾਇਆ ਡਾਕਟਰਾਂ ਕੋਲ ਕਿੰਨੀਆਂ ਕਿ ਦਵਾਈਆਂ ਲਈਆਂ ਤੁਸੀਂ ਨੇ ਡਾਕਟਰਾਂ ਕੋਲ ਜੀ ਮੈਂ ਬਹੁਤ ਇਲਾਜ ਕਰਾਇਆ ਮੈਨੂੰ ਡਾਕਟਰਾਂ ਨੇ ਬਹੁਤ ਦੇ ਵਿੱਚ ਵੀ ਅਪਰੈਸ਼ਨ ਵਾਸਤੇ ਕਹਤਾ ਹੈ ਵੀ ਤੁਹਾਡਾ ਅਪਰੈਸ਼ਨ ਹੋ ਗਿਆ ਇਹਦਾ ਜਿਹੜਾ ਡਿਸਕ ਰੋ ਨਸ ਦਬ ਜਾਂਦੀ ਆ ਹਾਂਜੀ ਤੁਸੀਂ ਮਲ ਪਿੱਠ ਪਾ ਡਿੱਗੇ ਸੀ ਆ ਮੈਂ ਪਿੱਠ ਪਰ ਆਪਣੇ ਥੱਲੇ ਬਜ ਨਹੀਂ ਮੇਰੇ ਕੋਲ ਜੀ ਥੱਲੇ ਡਿੱਗ ਪਿਆ ਉਹ ਡਿੱਗਣ ਕਰਕੇ ਮੇਰੇ ਮਨਕੇ ਬੈਠ ਗਏ ਸਾਰੀ ਮਨਕੇ ਬੈਠ ਗਏ ਮਨਕੇ ਬੈਠ ਗਿਆ ਮਲ ਜਿੰਨੇ ਡਾਕਟਰਾਂ ਕੋਲੇ ਪੂਰਾ ਟਰੀਟਮੈਂਟ ਕਰਵਾਇਆ ਉਹ ਕਹਿੰਦੇ ਅਪਰੇਟ ਹੀ ਕਰਾਉਣਾ ਪੂ ਹੱਲ ਨਹੀਂ ਕੋਈ ਅਪਰੇਟ ਕਰਾਇਆ ਕਿਉਂਕਿ ਉਹ ਤੁਹਾਡਾ ਫ੍ਰੀ ਹੋ ਰਿਹਾ ਸੀ ਨਹੀਂ ਉਹਦੇ ਵਿੱਚ ਜੀ ਹੁਣ ਉਮਰ ਮੇਰੀ ਅਜੇ ਤਕਰੀਬਨ 37 ਸਾਲ ਹੀ ਹੈ ਮੈਂ ਜਿਆਦਾ 60 ਪਲੱਸ ਕਰ ਜਾਂਦਾ ਸ਼ਾਇਦ ਮੈਨੂੰ ਕਰਾਉਣਾ ਪੈ ਜਾਂਦਾ ਉਮਰ ਵੀ ਰਿਸਕ ਨਹੀਂ ਲਿਆ ਵੀ ਪ੍ਰੋਬਲਮ ਆ ਸਕਦੀ ਪ੍ਰੋਬਲਮ ਆਪਰੇਸ਼ਨ ਕਰਾਉਣ ਤੋਂ ਬਾਅਦ ਆਪਾਂ ਨੂੰ ਆ ਜਾਂਦੀ ਹੈ ਜਿਆਦਾ ਇੰਨਾ ਬਰੇਜ ਆਪਣੀ ਤੋਂ ਹੁੰਦਾ ਨਹੀਂ ਹੈਗਾ ਠੀਕ ਹੈ ਜੀ ਹਾਂਜੀ ਮਗਰ ਤੁਸੀਂ ਫਿਰ ਕਿੱਥੇ ਆਰਮੀ ਚ ਹੋਰ ਟਾਈਮ ਲੈਣਾ ਸੀ ਉਹਦੀ ਵਜ੍ਹਾ ਕਰਕੇ ਪਹਿਲਾਂ ਮੌਕੇ ਦੇ 17 ਸਾਲ ਜੋਬ ਕਰੇ ਰਿਟਾਇਰਮੈਂਟ ਲੈ ਕੇ ਆਇਆ ਮੈਂ ਜੀ ਮੈਂ ਪੈਨਸ਼ਨ ਆਫ ਦੀ ਲੈ ਕੇ ਆ ਗਿਆ ਵੀ ਹੋਰ ਕੀ ਕੀ ਪ੍ਰੋਬਲਮ ਆ ਸੀ ਭਾਜੀ ਪ੍ਰੋਬਲਮ ਇਹ ਮੇਰਾ ਤਿਆਬ ਬਹੁਤ ਬਣਦਾ ਸੀ ਇੱਕ ਕੈਸਟ੍ਰੋਲ ਵੀ ਵੱਧਦਾ ਸੀ ਰਾਤ ਨੂੰ ਨੀਂਦ ਨਹੀਂ ਆਉਂਦੀ ਮੈਨੂੰ 12 ਇੱਕ ਵੇਟ ਬਾਅਦ ਜੋ ਆ ਖੋਲੇ ਇਸ ਕਰਕੇ ਇਸ ਕਰਕੇ ਜੀ ਸੁੱਤਾ ਨਹੀਂ ਜਾਂਦਾ ਸੀ ਅੱਛਾ ਹੁਣ ਕੇ ਫਿਰ ਜਦੋਂ ਇਹ ਆਪਣਾ ਲਿਆ ਜੀ ਆਪਾਂ ਰਿਜੈਕਟ ਆਪਣਾ ਪਹਿਲਾ ਪੀਸਰ ਮਲ 13 ਸਾਲ ਹੋ ਗਏ ਤੁਹਾਨੂੰ ਪ੍ਰੋਬਲਮਾਂ ਚੱਲਦੇ ਆ ਨੂ 13 12 13 ਸਾਲ ਹੋ ਜੇ ਬਾਈ ਹੁਣ ਤੁਸੀਂ ਬਾਡੀ ਸਰਵਿਸ ਪੀਤਾ ਹੁਣ ਤੁਹਾਨੂੰ ਕੋਈ ਪ੍ਰੋਬਲਮ ਡਿਸਕ ਦੀ ਨਹੀਂ ਹੁਣ ਡਿਸਕ ਦੀ ਮੈਨੂੰ ਤਕਰੀਬਨ 80 90 ਪਰਸੈਂਟ ਫਾਇਦਾ ਜੀ ਮੈਨੂੰ ਬਹੁਤ ਹੱਲ ਹੋ ਗਿਆ ਰਾਤ ਨੂੰ ਨੀਂਦ ਵੀ ਆ ਜਾਂਦੀ ਕੰਮ ਨੂੰ ਬੰਦ ਕਰ ਰਹੀ ਸੀ ਨਾ ਪਰਹੇਜ਼ ਕਰਦੇ ਹੋਂ ਕਿ ਨਹੀਂ ਨਹੀਂ ਕੰਮ ਮੈਂ ਹੁਣ ਇਸ ਟਾਈਮ ਜੌਬ ਵੀ ਕਰ ਰਿਹਾ ਨਹੀਂ ਪੀਐਸਪੀਸੀਆ ਵੀ ਰਿਪੋਰਟ ਦੇ ਵਿੱਚ ਰੈਸਟ ਦਾ ਖੇਰ ਨਹੀਂ ਹੁੰਦੀ ਪਰ ਉੰਜ ਵੀ ਮੈਨੂੰ ਦਵਾਈ ਬਲੈਂਕ ਤੋਂ ਬਾਅਦ ਜੇ ਆਪਣਾ ਮੈਨੂੰ ਫਿਰ ਵੀ 80% 90% ਵਾਂਗ ਮੈਨੂੰ ਆਰਾਮ ਲੱਗਦਾ ਹੈ ਜੀ ਆਪ ਦਾ ਕੋਈ ਭਰੇਜ ਨਹੀਂ ਕਰਿਆ ਕੋਈ ਭਰੇਜ ਨਹੀਂ ਕਰਿਆ ਜੀ ਕੰਮ ਰੈਗੂਲਰ ਕਰ ਰਿਹਾ ਬਾਕੀ ਮੈਂ ਕਸਟਰੋਲ ਵਗੈਰਾ ਹੋਰ ਬਜਾ ਉਹ ਦਾ ਮੇਨੋ ਵਰਕ ਹੈ ਜੀ ਇਹ ਪੈਰਾ ਭਾਰ ਨਹੀਂ ਬੈਠਿਆ ਜਾਂਦਾ ਸੀ ਹੁਣ ਮੇਰਾ ਕੋਈ ਦਿੱਕਤ ਨਹੀਂ ਜੀ ਇਹੋ ਜੀ ਪਹਿਲਾਂ ਜਿਵੇਂ ਪੈਰ ਸੋਨ ਹੋ ਜਾਂਦੇ ਸੀ ਪੈਰ ਮੇਰਾ ਸਾਰਾ ਇੱਕ ਪਾਸਾ ਸੋਨ ਹੋ ਜਾਂਦਾ ਸੀ ਫਿਰ ਤੋਂ ਬੈਠਾ ਹੀ ਜਾਂਦਾ ਤੁਰਨਾ ਹਾਂ ਜਿਆਦਾ ਵਜਨ ਲਗੇ ਤਾਂ ਵੀ ਮੈਨੂੰ ਦਰਦ ਹੁੰਦੇ ਸੀ ਪਰ ਹੁਣ ਉਸ ਤੋਂ ਬਾਅਦ ਵਿੱਚ ਲਗਭਗ ਮੇਰਾ ਇਹਨੂੰ ਬਿਲਕ ਲੱਖਾਂ ਹੀ ਲੋਕ ਪਈ ਤੁਹਾਡੀ ਵੀਡੀਓ ਦੇਖਮੀ ਕੀ ਸਨੇਹਾ ਦੇਣਾ ਚਾਹੋਗੇ ਇਹਨਾਂ ਨੂੰ ਆਪਾਂ ਤਾਂ ਇਹ ਕਹਿੰਦੇ ਆ ਜੀ ਵੱਧ ਤੋਂ ਵੱਧ ਇਹ ਚੀਜ਼ ਨਾਲ ਜੁੜੋ ਇਹਨੇ ਪ੍ਰੈਸ਼ਰ ਕਰਾ ਰਿਆ ਪਹਿਲਵਾ ਰਿਆ ਵੀ ਇੱਕ ਵਾਰੀ ਵਰਤ ਕੇ ਦੇ ਇੱਕ ਵਾਰੀ ਵਰਤ ਕੇ ਵੇਖੋ ਰਿਜ਼ਲਟ ਆਪਣੇ ਆਪ ਮਿਲੂਗਾ ਤੁਹਾਨੂੰ ਇਹੀ ਜਾਣਨਾ 50 ਦਿਨ ਵਰਤ ਲਓ ਜੇ ਦਮ ਲੱਗਿਆ ਦੁਬਾਰਾ ਦਮ ਲੱਗਿਆ ਤੇ ਲੈ ਲਿਓ ਜੀ ਇਹਨਾਂ ਦਾ ਇਹ ਦਮ ਲੈ ਲਿਆ ਹਾਂਜੀ ਮੁਬਾਰਕਾਂ ਭਾਜੀ ਬਹੁਤ ਬਹੁਤ ਠੀਕ ਹੈ ਜੀ